ਆਈ ਵਿਸਾਖੀ, ਆਈ ਵਿਸਾਖੀ, ਵਿਸਾਖੀ ਦੀਆਂ ਵਧਾਈਆਂ ਜੀ, ਜੀ ਆਇਆਂ ਨੂੰ। Kidizo The preschool ਵੱਲੋਂ ਅੱਜ ਅਸੀਂ ਪਹੁੰਚੇ ਹੋਏ ਹਾਂ, ਦੇਖਦੇ ਹਾਂ ਵਿਸਾਖੀ ਦੇ ਰੌਣਕਾਂ ਕਿੱਦਾਂ ਹੈ। ਵਿਸਾਖੀ ਤੇ ਤਾਂ ਢੋਲ ਵੱਜਦੇ ਆ। ਚੱਕ ਦੇ ਉਡਾਰੀ ਮਾਰ ਉਡਾਰੀ, ਚੱਲ ਚੱਲੀਏ Kidizo school Firtu. ਬਹਿ ਜਾ ਮੇਰੇ ਰਿਕਸ਼ੇ ਤੇ, Kidizo school ਚੱਲੀਏ ਵਿਸਾਖੀ ਮੇਲਾ ਦੇਖਣ।
All the mothers.
ਪੂਰੀ ਰੌਣਕ, ਪੂਰੀ ਰੌਣਕ, ਪੂਰੀ ਰੌਣਕ। ਢੋਲ ਦੀ ਥਾਲ ਤੇ Kidizo The preschool,
ਲੈ ਲਓ, ਲੈ ਲਓ।
ਜਿਹਨੇ ਸਾਰੇ ਇਲਾਕੇ ਵਿੱਚ
Ditya Walia's mother, Vrinda Gupta's mom.
ਆਪਣੀ ਕਾਮਯਾਬੀ ਦੇ ਢੋਲ ਵੀ ਵਜਾਏ ਹੋਏ ਨੇ।
Ditya Walia's mom, Vrinda Gupta's mom. All the mothers, please come near the stage and make a semicircle near the stage.
Hello, ਕੀ ਹਾਲ ਹੈ? ਆ ਗਈ ਵਿਸਾਖੀ, ਢੋਲ ਵੱਜ ਗਏ, ਪਾ ਲਿਆ ਭੰਗੜਾ?
Please make a semicircle.
ਹਾਂਜੀ, ਕੀ ਹਾਲ ਨੇ? ਵਾਹ ਵਾਹ, ਇਹ ਤਾਂ ਗੋਗਲਸ ਵੀ ਲਾਏ, ਕਾਲਾ ਤੇਰਾ ਚਸ਼ਮਾ।
Kiran ma'am, please come.
ਓਹ ਓਹ, ਆਹ ਆਹ ਆਈ ਵਿਸਾਖੀ ਸੋਹਣਿਆ ਅੱਜ ਪਾ ਦੇ ਭੜਥੂ, ਢੋਲ ਨਹੀਂ ਬੇਲੀਆ ਅੱਜ ਪੀਪਾਂ ਖੜਕੂ।
ਸੋਨੇ ਦਾ ਤੂੰ ਗਹਿਣਾ ਤੇਰੇ ਬਾਝੋਂ ਵੇ, ਤੇਰੇ ਬਾਝੋਂ ਮੈਂ ਨਹੀਂ ਰਹਿਣਾ ਵੇ। ਇੱਕ ਪਲ ਬਹਿ ਜਾਣਾ, ਉਹ ਇੱਕ ਪਲ ਬਹਿ ਜਾਣਾ ਮੇਰੇ ਢੋਲ, ਤੇਰੇ ਮਿੱਠੜੇ, ਉਹ ਤੇਰੇ ਮਿੱਠੜੇ ਲੱਗਦੇ ਬੋਲ।
ਬੱਲੇ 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 ਬੱਲੇ।
ਮਿੱਟੀ ਦਿਆ ਬਾਵੇ ਆਵੇ, ਤੇਰੇ ਧੁੱਪਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ ਆ ਜਾ।
ਭਰਦੀ ਪਈ ਸੀ ਪਾਣੀ, ਉਹ ਕੀਮਾ ਕੋਲਿਆ ਕੇ ਬੇਨਤੀ ਗੁਜ਼ਾਰੇ। ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ ਨੀ, ਲੰਮਾ ਪੈਂਡਾ
ਰਾਹੀ ਮਰ ਗਏ ਨੀ ਪਿਆਸੇ।
ਉਹ ਚੰਨਾ ਪਾਣੀ ਦਾ ਇੱਕ ਦੇ ਦੇ ਨੀ ਮੁੰਡਿਆਰੇ। ਨੀ ਮੈਨੂੰ ਦਿਓਰ ਦੇ ਵਿਆਹ ਦੇ ਵਿੱਚ ਨੱਚ ਲੈਣ ਦੇ, ਨੀ ਮੈਨੂੰ ਦਿਓਰ ਦੇ ਵਿਆਹ ਦੇ ਵਿੱਚ ਨੱਚ ਲੈਣ ਦੇ, ਨੀ ਮੈਨੂੰ ਦਿਓਰ ਦੇ ਵਿਆਹ ਦੇ ਵਿੱਚ।
ਉਹ ਨੱਚ ਲੈਣ ਦੇ ਨੀ ਮੈਨੂੰ
ਨੱਚ ਲੈਣ ਦੇ ਨੀ ਮੈਨੂੰ ਦਿਓਰ ਦੇ ਵਿਆਹ ਦੇ ਵਿੱਚ। ਕਸੂਰੀ ਪੈਰੀ ਨਾ ਪੂਰੀ, ਜਵਾਨੀ ਕਸੂਰੀ ਪੈਰੀ ਨਾ ਪੂਰੀ, ਆਏ ਰੱਬਾ ਵੇ ਸਾਨੂੰ ਤੁਰਨਾ ਪਿਆ, ਆਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਉਹ ਜਿੰਨਾ ਰਾਹਾਂ ਦੀ ਮੈਂ
ਸਾਰ ਨਾ ਜਾਣਾ, ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਹ ਨੀ ਰਾਹੀ ਵੇ ਸਾਨੂੰ ਤੁਰਨਾ ਪਿਆ, ਉਹ ਨੀ ਰਾਹੀ ਵੇ ਸਾਨੂੰ।
ਨੱਚ ਲੋ ਨੀ ਕੁੜੀਓ, ਨੀ ਖੇਡ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚਣਾ ਖੇਡਣਾ ਪੈ ਜਾਊਗਾ ਨੀ ਕੋਈ ਬੁੱਲੜ ਜਿਹਾ।
ਪੰਜਾਬੀ ਬੋਲੀਆਂ ਸੱਭਿਆਚਾਰ ਨਾਲ ਜੁੜੀਆਂ ਹੋਈਆਂ।
ਲਓ ਜੀ, ਹੋਰ ਪੇਰੈਂਟਸ ਬੁਲਾਓ। ਸਵਿਤਾ ਮੈਮ, ਬੁਲਾਓ ਹੋਰ ਸਾਰਿਆਂ ਨੂੰ।
Anhad Kaur's mom, Girisha Verma's mom, Ian Bhulla's mom, Sharon's mom, Ridhan's mom from playgroup, both are Sharon's mom and Ridhan's mom. Shaurya Bansal's mom. Near the stage and make a semicircle.
ਵਾਹ ਵਾਹ ਜੀ ਵਾਹ, ਕਬੂਤਰ, ਚੀਨੇ ਕਬੂਤਰ ਬੱਚਿਆਂ ਲਈ।
ਹੈਲੋ।
ਉਹ ਤੇਰੀ ਓਏ, ਕੱਢੇ ਤੇਰੀ ਫੁਲਕਾਰੀ, ਸਾਡੀ ਜਾਨ ਤੂੰ ਫੁਲਕਾਰੀ ਕਰ।
ਫੌਜੀ ਗਰੁੱਪ ਅੰਮ੍ਰਿਤਸਰ ਵੱਲੋਂ ਕਮਾਲ ਦੇ ਗਾਣੇ ਚੱਲ ਰਹੇ ਹੁਣ ਤੱਕ। I hope all are enjoying. Enjoying or not? Say yes. ਆਵਾਜ਼ ਨਹੀਂ ਆਈ।
ਵਾਹ ਬਈ ਵਾਹ, ਅੱਜ ਗੱਡੀ ਜੁੱਤੀ ਝਾੜ ਕੇ ਚੜੀ ਮੁਟਿਆਰੇ ਨੀ, ਗੱਡੀ ਆ ਸ਼ੌਕੀਨ ਜੱਟ ਦੀ। ਵਾਹ, ਜੀਟੀ ਰੋਡ ਤੇ ਦੁਹਾਈਆਂ ਪਾਵੇ ਨੀ, ਯਾਰਾਂ ਦਾ ਟਰੱਕ ਬੱਲੀਏ, ਗੱਡੀ ਜਾਂਦੀ ਏ ਛਲਾਂਗਾਂ ਮਾਰਦੀ ਛਿਨਾ ਛਿਨਾ।
ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਂਦੀ ਆ।
ਹੈਂ,
ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਂਦੀ ਆ। ਹਾਏ ਨੀ ਮਾਏ ਮੇਰੀਏ, ਮੈਂ ਕੋਠੇ ਉੱਤੇ ਪਾਉਂਦੀ ਆ।
ਵਾਹ, ਪੱਖੀ।
ਹਾਏ ਨੀ ਮਾਏ ਮੇਰੀਏ, ਮੈਂ ਕੋਠੇ ਉੱਤੇ ਪਾਉਂਦੀ ਆ। ਸੁਣ ਵੇ ਮਾਹੀ ਮੇਰਿਆ, ਕੋਠੇ ਉੱਤੇ ਪਾਉਂਦੀ ਆ। ਸੁਣ ਵੇ ਮਾਹੀ ਮੇਰਿਆ, ਮੈਂ ਕੋਠੇ ਉੱਤੇ ਪਾਉਂਦੀ ਆ। ਆਣਗੇ ਕਾਗ ਉਡਾ ਜਾਣਗੇ, ਸਾਨੂੰ ਲੱਭ
ਹੈਪੀ ਵਿਸਾਖੀ। ਕਣਕ ਦੀ ਬੱਲੀਆਂ ਨਾਲ ਵਿਸਾਖੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ। Kidizo preschool, ਨਹੀਂ ਰੀਸਾਂ ਤੇਰੀਆਂ। ਚਲੋ ਜੀ, ਚਲੋ ਜੀ, ਚਲੋ। ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ।